ਲੈ ਵੀ ਖੇਡ ਖੂਡ ਕੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਟਾਈਮ ਦੇ ਨਾਲ ਧਰਨਾਟ ਬਾਈ ਦੇ ਸੈੱਟ ਤੇ। ਆਪਾਂ ਹੁਣ ਉਹਦੇ ਖੇਤ ਬੈਠੇ ਆ। ਯਾਰ ਇਹਨੇ ਪੂਰੀ ਗਰਮੀ ਬਹੁਤ ਹੈ, ਪਰ ਹਵਾ ਵੀ ਠੰਡੀ ਠੰਡੀ ਚੱਲ ਰਹੀ ਹੈ। ਦੀਆਂ ਸੰਗਤਾਂ ਪਈਆਂ ਨੇ, ਸਿਕੰਦਰ ਹੈ, ਇਹ ਸਾਡੇ ਅਮਰੀਕ ਬਾਈ ਜੀ ਨੇ,
ਇਹ ਬੇਲੀਆਂ ਹਨਾ, ਇਹ ਬਾਹਰ ਸੀਨ ਚੱਲੀ ਜਾਂਦਾ।
ਇਹ ਬੇਲੇ ਨੇ। ਉਹ ਉਹ ਦੇਖੀ ਸੁੱਤਾ ਦੇਖੀ ਓਏ।
ਕਹਿੰਦਾ ਮਿੰਟਾਂ 'ਚ ਹੀ ਸੋ ਜਦੋਂ ਸਾਡੇ ਸੀਨ ਆਣਗੇ ਠਾ ਲਿਓ ਚੰਗਾ।
ਇਹ ਬੰਦਾ ਇਹ ਬੰਦਾ ਕੋਈ ਨਾ ਠਾ ਲੂੰਗਾ। ਇਹ ਬੰਦਾ ਬਈ ਆਹ ਜਿਹੜਾ ਅਮਰੀਕ ਸਿੰਘ ਪਿਆ, ਇਹ ਆਥਣੇ ਛੇ ਵਜੇ ਤੱਕ ਤਾਂ ਬਾਈ ਬਾਈ ਕਰਦਾ, ਉਦੋਂ ਉਦੋਂ ਬਾਅਦ ਸਾਨੂੰ ਬਾਈ ਬਾਈ ਕਰਨਾ ਪੈਂਦਾ ਹੈ।
ਉਦੋਂ ਬਾਅਦ ਸਾਨੂੰ ਬਾਈ ਬਾਈ ਕਰਨਾ ਪੈਂਦਾ।
ਆਹ ਸਿਕੰਦਰ ਹੈ, ਇਹ ਹੁਣੇ ਤੂੜੀ ਦਾ ਸੀਜ਼ਨ ਲਾ ਕੇ ਹਟਿਆ।
ਇਹ ਤੂੰ ਕਾਹਤੋਂ ਸੌਣ ਲੱਗਿਆ ਭਾਈ? ਇੰਨਾ ਕੱਚ ਤੱਕ ਗਿਆ, ਸੀਨ ਨਹੀਂ ਕਰਿਆ ਤਾਂ ਹੋਰ ਨਹੀਂ।
ਇਹ ਕੰਜਰ ਦਾ ਇਨਸਾਨ। ਇੱਕ ਗੱਲ ਹੋਰ ਹੈ,
ਹੂੰ।
ਇਹਦੇ ਮਤਲਬ ਸਰੀਰ ਨੂੰ ਦੇਖ ਕੇ ਮੈਂ ਇਹਨੂੰ ਆਖਿਆ, ਤੈਨੂੰ ਪਤਾ ਵੀਹ ਸਾਲਾਂ ਦਾ ਇਹ, ਪਤਾ ਨਹੀਂ ਇੱਕੀ ਦਾ,
ਮੈਂ ਵੀ ਹਾਂ।
ਕੰਜਰ ਦਾ ਤਾਂ ਸਰੀਰ ਹੀ ਵੱਡਾ, ਦਿਮਾਗ ਦਾ ਛੋਟਾ ਹੀ ਹੈ।
ਬਣਤਰ ਹੀ ਐਸੀ ਹੈ। ਦੂੰਦ ਬਣਿਆ ਫਿਰਦਾ ਬਾਈ ਹੈ, ਦੂੰਦ ਬਣਿਆ ਫਿਰਦਾ ਕੰਜਰ ਦਾ।
ਬਣਤਰ ਜੱਟ ਦੀ ਟਾਹਲੀ ਜਿਹੀ ਸੀ। ਜਿਉਂ ਵੇਲਣ ਵਿੱਚ ਗੰਨਾ ਹੈ। ਹੂੰ, ਵੇਲਣ ਚ ਗੰਨਾ ਦੀ ਭਾਈ।
ਹਾਂ, ਉਹ ਸੀਨ ਚੱਲ ਰਿਹਾ ਬਾਰੇ। ਆਇਓ
ਨਾਲੇ ਜੇ ਖਬਰ ਆ ਗਿਆ ਦੇਖ ਲਿਓ।
ਆਜੋ, ਆਪਾਂ ਹੁਣ ਉੱਥੇ ਉਹਨਾਂ ਨਾਲ ਗੱਲਾਂ ਮਾਰੇ ਵਿਹਲਿਆਂ ਨਾਲ। ਆਜੋ ਹੁਣ ਮੈਂ ਤੁਹਾਨੂੰ ਸ਼ੂਟ ਹੁੰਦਾ ਦਿਖਾਉਣਾ, ਦੇਸੀ ਮਸਤੀ ਪਿੰਡਾਂ ਵਾਲੇ।
ਚੱਲ ਤੂੰ ਗੱਲਾਂ ਗੁੱਲਾਂ ਚ ਨਾ ਮੈਨੂੰ ਉਹ ਕਰ, ਲੈ ਮੇਰੀ ਗੱਲ ਸੁਣ, ਜਿਹੜਾ ਵਾਅਦਾ ਕਰਿਆ ਸੀ ਉਹ
ਵੇਟ।
ਮਰਦਾ ਹੋਇਆ ਵੀ ਤੈਨੂੰ ਕਣਕ ਦੇ ਕੇ ਜਾਂਦਾ।
ਪਤਾ ਹੀ ਹੈ ਆ ਲੋਕਾਂ ਦੇ ਥੋੜੇ ਜਿਹੇ ਪੈਸੇ ਦੇਣ ਕਰਕੇ ਤਾਂ ਤੂੰ ਆਹ ਆਹ ਡੰਗ ਡੁੰਗ ਦਾ ਨਾਟਕ ਖੇਡ ਲਿਆ ਸੱਪਾਂ ਵਾਲਾ ਹੈ।
ਚੰਦਰੀਏ, ਤੇਰਾ ਤਾਂ ਮੈਂ ਤਿਉ ਕਰਦਾ ਹੀ ਬਹੁਤ ਆ, ਤੇਰੀ ਕਣਕ ਥੋੜੀ ਮੁੱਕਰ ਸਕਦਾ। ਉਹ ਪਈ ਆ ਕੋਠੇ 'ਚ, ਬੋਲ ਕਦੋਂ ਛੱਡ ਕੇ ਆਵਾਂ?
ਕੋਠੇ 'ਚ ਮੈਂ ਕਿਹੜਾ ਚਾਰ ਪਾਉਂਗੀ, ਘਰੇ ਛੱਡ ਕੇ ਆ ਮੇਰੇ ਰੇੜਾ ਜੋੜ ਕੇ। ਨਾ ਹੁਣ ਉਹਨਾਂ ਨੂੰ ਕੋਈ ਸਮਝਾਉਣ ਵਾਲਾ ਹੋਵੇ ਵੀ ਭਈ ਉੱਥੇ ਲੜਾਈ ਲੱਗ ਰਹੀ ਹੈ, ਰੋਟੀ ਪਾਣੀ ਤਾਂ ਖਾਣਾ ਮਰਨਾ ਹੀ ਹੈਗਾ।
ਤੂੰ ਛੱਡ ਦੇ, ਲੰਮੀਆਂ ਚੌੜੀਆਂ ਹੋਰੇ ਪਾਸੇ ਲੈ ਗਈ।
ਹਾਂ,
ਕਿਵੇਂ ਉਸਤਾਦ?
ਮਹਾ ਛੱਡਦਾ ਵਾਲਾ ਗੱਲ ਤਾਂ ਨਹੀਂ ਹੈਗਾ ਵੀ ਤੇ ਵੀ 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 ਤੈਨੂੰ ਨਹੀਂ ਛੱਡਦਾ ਜੈਲੋ।
ਵਲੌਗ ਬਣਾ ਰਹੇ ਹੋ?
ਆਪਾਂ ਨੇ ਇਹ ਕਹਿਣਾ ਸੀ ਵੀ ਤੈਨੂੰ ਤਾਂ ਮੈਂ ਪਿਆਰ ਦੇ ਝਾਂਸੇ 'ਚ ਫਸਾ ਕੇ ਹਟੂੰ, ਹਨਾ ਹਨਾ।
ਹਾਂ, ਫਸਾ ਕੇ ਰਹੂੰ ਹਨਾ, ਦੇਖ ਲਓ।
ਚਲੋ ਆ ਉਹ ਪੰਜਾਬੀ ਦਾ ਜਿੱਧਰ ਮਰਜ਼ੀ ਜੋੜ ਲੈ, ਜੇ ਇਹਨੂੰ ਸਹੀ ਜੋੜਦਾ
ਵਲੌਗ ਬਣਾ ਰਹੇ ਇਸ਼ੂ? ਇਸ਼ੂ
ਹੈਲੋ।
ਸਹੀ ਵੀ ਜੁੜ ਜੂ।
ਵਲੌਗ ਬਣਾ ਰਹੇ ਹੈ?
ਹਾਂ
ਘੰਟੇ 'ਚ ਜਵਾਬ ਦਿੱਤਾ।
ਬਾਈ ਇੱਕ ਵਾਰੀ ਇੱਥੇ ਬੈਠਿਓ,
ਹੂੰ
ਹਾਂ,
ਕੋਈ ਵੀ ਗੱਲਾਂ ਕਰ ਲਓ ਪਿਛਲੀਆਂ, ਮੈਂ ਵਾਈਡ ਸੀਨ ਲੈ ਲਾ।
ਹਮ।
ਉਹ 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 ਕਰ ਲਿਆ ਸੀ ਨਾ ਉਹ ਵੀ ਉਹ ਸਿਕੰਦਰ ਨੂੰ ਉਹ ਹੱਥ ਦੇ ਹੱਥ 'ਚ ਮਾਰਨ ਵਾਲਾ ਵੀ ਐਂ ਕਰ ਲਈ ਤੂੰ ਵੀ ਉਹ ਤੇਰੇ
ਕਿਹੜਾ?
ਜਿਹੜਾ ਮੈਂ
ਬਾਰੇ।
ਉਹ ਤਾਂ ਹਜੇ ਕਰਨਾ ਹੈ।
ਇੱਥੋਂ ਜਾਊਂਗੀ ਬਈ, ਇੱਥੇ ਕੌਣ ਆਊਗਾ ਇੱਥੇ? ਉਹ ਸੀਨ
ਉਹ ਕਰਨਾ ਪਹਿਲਾਂ ਇਹਨਾਂ ਹੈ।
ਅੱਛਾ, ਇਹ ਬਈ ਸਾਡੇ ਉਸਤਾਦ ਤਰਨਾਟ ਨੇ ਬਈ ਕੈਂਪਰ ਦੀ ਜਿਹੜੀ ਸੇਵਾ ਹੈ ਨਾ, ਇਹਦਾ ਤਰਨਾਟ ਤੂੰ ਸੇਵਾ ਕਰਕੇ ਨਾ ਤੈਨੂੰ ਉਸ ਦਾ ਮੇਵਾ ਮਿਲ ਰਿਹਾ ਬਈ।
ਜਿਹੜਾ ਮੈਂ ਇੱਥੋਂ ਬਾਗੀ ਉੱਥੇ ਇਸ਼ੂ ਆਇਆ, ਕੌਣ ਆਇਆ? ਜਿਹੜਾ ਮੈਂ ਇੱਥੋਂ ਬਾਗੀ ਉੱਥੇ ਸੀਨ ਲਿਖਿਆ ਸੀ ਵੀ ਹੈਪੀ ਬਾਗੀ ਇੱਥੇ ਐਂਟਰੀ ਕੀਤੀ ਸੀ, ਉਹ ਸੀਨ।
ਹਾਂ
ਹੈ
ਇਹ ਤੋਂ ਬਾਅਦ ਉਹਦਾ ਮੈਂ ਦੱਸਦਾ।
ਹਾਂ, ਕਿਤੇ ਨਾ ਹੋਰ ਮੈਂ ਇਹ ਸੁਰਤੂ ਕਰਦੀ ਆ
ਮੰਨਦਾ ਤੂੰ ਇਹ ਗੱਲ? ਇਹ ਗੱਲ ਹੈਗੀ ਆ ਨਾ।
ਮੇਰਾ ਸੀਨ ਕਿਉਂ?
ਨਾ, ਪਾਣੀ ਧਾਣੀ ਦਾ ਬਾਹਲੀ ਕਰਦਾ ਮੈਂ ਠੰਡੇ ਦੀ।
ਇੱਥੇ ਪਹਿਲਾਂ ਬਾਈਡ 'ਚ ਗੱਲਾਂ ਕਰੋ ਕੱਲੀ ਇੱਥੇ ਧਰ
ਇੱਕ ਗੱਲ ਕਹਿੰਦੇ ਭਾਈ ਕਨਈਆ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਲਾ ਲੈ ਤੂੰ ਹਨਾ।
ਅੱਛਾ, ਉਹ ਸੀਨ ਲੈਣਾ।
ਦੂਰੋਂ ਲੈਣਾ ਮੈਂ।
ਹਾਂ, ਬਾਬਾ ਜੀ ਨੇ ਕਿਹਾ ਸੀ, ਕਹਿੰਦਾ ਆਪਦਿਆਂ ਤਾਂ ਲੋਕ ਪਿਆਉਂਦੇ ਨੇ, ਤਾਂ ਦੁਸ਼ਮਣਾਂ ਨੂੰ ਨਹੀਂ ਪੈਣਾ।
ਹਾਂ, ਵੀ ਮਤਲਬ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਹਨਾ, ਉਹਦਾ।
ਹਾਂ, ਬਿਲ- ਬਿਲਕੁਲ ਪਿਆ ਵੀ ਉਹਨੇ।
ਹਾਂ, ਉਹਦਾ ਜਿਹੜਾ ਫਲ ਹੈ ਦੇਖ ਉਹ ਉਹ ਮਿਲਿਆ
ਹੂੰ
ਬਾਈ ਆ ਜਾਓ, ਵਾਈਡ ਸੀਨ ਲੈਣਾ।
ਭਾਈ ਕਨਈਆ ਜੀ ਨੂੰ ਹਨਾ। ਗੁਰੂ ਦੀ ਸ਼ਾਬਾਸ਼,
ਅੱਜ ਤੱਕ ਯਾਦ ਕਰਦੇ ਆਪਾਂ,
ਤਰਨਾਟ ਸਰ,
ਅੱਜ ਤੱਕ ਯਾਦ ਕਰਦੇ ਆ, ਗੱਲ ਸਹੀ ਹੈ।
ਯਾਦਾਂ ਹੀ ਹੁੰਦੀਆਂ ਨੇ ਇਸ਼ੂ, ਹੋਰ ਕੀ ਲੈ ਜਾਣਾ।
ਸਰ
ਹਾਂ
ਹਾਂਜੀ,
ਵਾਈਡ ਸੀਨ ਲੈਣਾ ਜੀ। ਕੀ ਹੋ ਗਿਆ
ਬਾਈ, ਬਾਲਾ ਬੋਲਦੀਆਂ ਨੇ ਕੁੜੀਆਂ ਯਾਰ ਹਨਾ,
ਹੋਰ ਇਹ ਤਾਂ ਬਾਲਾ ਬੋਲਦੇ, ਪਾਣੀ ਨਹੀਂ ਲੰਘਣ ਦਿੱਤਾ।
ਬਾਈ? ਪਾਣੀ ਨਹੀਂ ਬਾਈ, ਪਾਣੀ ਦੇ ਦੇ
ਹਨਾ। ਦੇਖ ਲੈ ਆ, ਆ ਦੇਖ ਲੈ ਹੁਣ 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 ਦੇਖ ਲੈ ਬਾਈ ਪਾਣੀ, ਹੁਣ ਬਾਈ ਸੀਨ ਕਰ ਲੈ।
ਖੜ ਜਾ ਹੁਣ, ਹੁਣ ਬਾਈਟ ਸੀਨ ਨਹੀਂ ਕਰਨਾ, ਆਪਦੇ ਬਾਰੀ ਪਾਣੀ ਦੇ ਦੋ।
ਅਗਲਾ ਥੱਲੇ ਇੱਥੇ ਰੱਖਿਆ ਹੋਇਆ ਸੀ, ਇੱਥੇ ਰੱਖਿਆ ਹੋਇਆ ਸੀ ਇੱਥੇ
ਇੰਨਾ ਕਾਹਤੋਂ ਬੋਲਦੀਆਂ ਨੇ ਯਾਰ ਬਾਈ ਇਹ?
ਬਾਈ।
ਓਏ ਹੋਰ, ਇਹ ਤਾਂ ਬੀਪੀ ਵਧਾ ਦਿੰਦੀ ਆ ਸੌਣ।
ਹੈਂ ਤਰਨਾਟ, ਆਹ ਦੇਖ ਲੈ ਬਾਈ, ਲਾ ਕੇ ਪੱਖਾ ਪਏ ਨੇ ਸੁੱਤੇ ਹੈਂ।
ਜੀ ਬਾਈ। ਹਾਂ, ਦੇਖ ਲੈ ਇਹਨਾਂ ਨੂੰ ਹਨਾ।
ਕੀ ਗੱਲ ਬਈ, ਤੁਹਾਡਾ ਜ਼ੋਰ ਲੱਗਦਾ? ਤੁਸੀਂ ਪੈ ਜਾਓ।
ਹਾਂ, ਮੈਂ ਨਿੰਬੂ ਲੱਭਦੀ ਸੀ, ਮੈਂ ਨਿੰਬੂ ਨਹੀਂ ਲੱਭੇ।
ਅਸੀਂ ਤਾਂ ਬਾਈ ਇਹਨੂੰ ਬਾਈ ਬਾ ਬਾਈ ਹੈਪੀ ਕਹਿੰਦੀ ਬਾਈ ਨਿੰਬੂ ਲੈ ਕੇ ਜਾਣੇ ਨੇ, ਦੇਖ ਲੈ ਨਿੰਬੂ ਲੈ ਕੇ ਜਾਣੇ ਨੇ। ਜੇ ਇਹਨਾਂ ਦਾ ਬਾਸ ਚੱਲੇ ਨਾ, ਇਹ ਸਬਜ਼ੀ ਚ ਮਿਰਚਾਂ ਪਾਉਣ ਨੂੰ ਵੀ ਉਰੋਂ ਲੈ ਕੇ ਜਾਇਆ ਕਰਨਾ।
ਨਹੀਂ ਬਾਈ, ਉੱਥੇ ਲੱਗੇ ਹੋਏ ਸੀਗੇ ਨਿੰਬੂ।
ਸਿਆਲ ਤਾਂ ਕਹੀ ਜਾਂਦੀ ਨੇ, ਹਾਏ ਕੱਚਾ ਕੱਚਾ ਧਨੀਆ।
ਹਾਂ
ਨਹੀਂ, ਮੈਂ ਕਿੱਦੇ ਲੈ ਕੇ ਗਈ ਆਉਣੀ ਉਹ
ਨਾ ਇਹ ਤੈਨੂੰ ਐਂ ਤਾਂ ਨਹੀਂ ਕਹਿੰਦੇ ਵੀ ਤੂੰ ਲੈ ਕੇ ਗਈ ਐ,
ਮੈਂ ਤਾਂ ਕਦੇ ਕੁਛ ਵੀ ਨਹੀਂ ਤੁਹਾਡੇ ਖੇਤ।
ਉਹ ਕੁੜੀਆਂ ਕਰਦੀਆਂ ਹੁੰਦੀਆਂ ਨੇ ਇਹ।
ਉਹ ਬੁੜੀਆਂ ਦੀ ਗੱਲ ਕਰਦੇ ਆ। ਮੇਰੀ ਮੰਮੀ ਹੋਰੀ ਵੀ ਨੇ ਉਹਦੇ ਚ।
ਚਲੋ ਛੇਤੀ ਜਾਓ ਤੁਸੀਂ।
ਨਹੀਂ, ਇੱਥੇ ਨਾ ਨਿੰਬੂ ਲੱਗੇ ਹੁੰਦੇ ਸੀ ਬਈ, ਇੱਥੇ ਸਾਡਾ ਪੈਸਾ
ਨਿੰਬੂ ਦਾ ਮੈਂ ਦੱਸ ਪਾ ਦਿੰਨਾ
ਨਿੰਬੂ ਦਾ ਸੱਤਾ ਦਸ ਪਾਉਂਦਾ।
ਹੈ ਮੇਰੇ ਲਵੇ ਬੰਦਾ, ਨਿੰਬੂ ਕੀ ਨਿੰਬੂ ਨੇ ਉਹਨਾਂ ਦੇ ਹੈ।
ਰਸ ਨਹੀਂ ਹੈਗਾ ਹੁਣ।
ਵਾਹ ਉਹ ਤੇਰੇ
ਕੀ ਹੋ ਗਿਆ?
ਅਮਰੀਕ ਸਿੰਘ ਜੀ ਉੱਠ ਕੇ ਆ ਗਏ ਦੁਪਹਿਰੇ।
ਉਹ ਕੀ ਨਾਂ
ਸੇਕ ਵਾਲਾ ਯਾਰ ਹਨਾ।
ਲੋ ਚੱਲਦੀ ਆ ਲੋ,
ਐਸਾ ਦਾ ਅੱਜ ਸੇਕ ਜਾਂ ਨਹੀਂ, ਲੋ ਨਹੀਂ ਚੱਲਣ ਲੱਗੀ
ਲਾਲ ਲਾਲੇ ਦਾ ਬਾਈ ਜੇਠ ਚੱਲ ਪਿਆ ਹੁਣ।
ਕਹਿੰਦਾ ਬਾਬੂ
ਮਾਸਟਰਮਾਈਂਡ ਬੰਦਾ ਜਿਹੜਾ ਜਿਹੜਾ ਆ ਬੰਦਾ ਹੈ ਬਾਈ, ਇਹ ਦੇਖਣ ਨੂੰ ਹੀ ਉਹਨੂੰ ਪਤਲਾ ਜਿਹਾ ਲੱਗਦਾ, ਗੱਲ ਕਰ ਕਾਰਗੁਜ਼ਾਰੀ ਬਹੁਤ ਵੱਡੀ ਹੈ ਇਹਦੀ।
ਕਿਹੜੀ ਕਿਹੜੀ ਦੇਖੀ ਜਾਂਦਾ ਹੈ? ਉਹ ਦੇਖ ਲਈ ਕਾਰਗੁਜ਼ਾਰੀ ਜਿਹੜੀ ਅੱਜ ਤੋਂ ਦੋ ਮਹੀਨੇ ਪਹਿਲਾਂ ਬਣਾ ਲਈ, ਉਹਦੀ ਟਿੱਕਾ ਲਾਈ ਜਾਂਦਾ।
ਐਂ ਤਾਂ ਫਿਰ ਹੋ ਜਾਂਦਾ ਹੈ ਬਾਅਦ ਬਾਅਦ ਘਾਟ।
ਹੋ ਜਾਂਦਾ ਯਾਰ ਹੁਣ ਵਿਚਾਰੇ ਬਾਤ ਘੱਟ।
ਉਹੀ ਸੀਨ ਪੜੀ ਜਾਂਦਾ ਜਿਹੜੀ ਦੋ ਮਹੀਨੇ ਪਹਿਲਾਂ ਕਰੀ ਹੈ।
ਹੂੰ
ਆ ਬਾਈ ਹੋ ਗਏ ਹੋ ਗਏ ਹੋ ਗਏ।
ਅੱਛਾ, ਇਹ ਆ ਉਹਨਾਂ ਦਾ ਕਰਤਾ।
ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਸੀ ਵੀ ਭਾਈ ਇਹਦਾ ਕੱਦੇ ਵੱਡਾ ਹੈ, ਦਿਮਾਗ ਇਹਦਾ ਛੋਟਾ ਹੀ ਹੈ। ਆਹ ਕੋਲੇ ਇਹਦੇ ਚ ਗਲਾਸ ਪਿਆ, ਗਲਾਸ ਪਿਆ, ਗਲਾਸ ਪਿਆ,
ਬੰਦ ਕਰ ਲੈ ਕੁੜੀਏ, ਤੂੰ ਕਾਪੀਰਾਈਟ ਦਬਾਏਂਗੀ, ਆ ਜਾਣ ਦੇ ਰੁਪਈਆ ਕੋਈ।
ਬਾਈ ਆ
ਉਹ ਨਹੀਂ ਲਿਆ ਹੈਗਾ। ਆਹ ਦੇਖ ਲੈ, ਇਹ ਆਹ ਦੇਖ ਲਓ।
ਜਿਹੜਾ ਬੰਦਾ ਖੇਤੀ ਨਾਲ ਜੁੜਿਆ ਹੋਇਆ ਨਾ, ਉਹ ਕੋਕ ਨਾਲ ਪਾਣੀ ਪੀਊ।
ਹਾਂ
ਹਾਂ
ਓ ਯਾਰ ਰੋਕ ਨਾਲ ਫਿਰ ਜਦੋਂ ਕੋਲੇ ਗਲਾਸ ਪਿਆ ਹੈ।
ਗਲਾਸ ਪਿਆ ਰਹੇ ਯਾਰ, ਐਂ ਤਾਂ ਡੱਬੂ ਵੀ ਪਿਆ ਪਿਆ ਰਹੇ ਗਲਾਸ।
ਸੱਤੇ ਭਾਈ ਮੇਰੀ ਗੱਲ ਸੁਣੀ, ਕੋਈ ਹੋਰ ਪਾਣੀ ਪੀ ਲੈਂਦਾ ਭੈਣ ਭਾਈ,
ਹੂੰ
ਗਲਾਸ ਕਿਹੜਾ ਭੈਣ ਦੀ ਸਰਫ ਐਕਸਲ ਨਾਲ ਮਾਂਜਿਆ ਹੋਇਆ ਇਹ।
ਉਹ ਗੱਲ ਕਰ, ਕਿਸੇ ਨੂੰ ਪੀਣ ਨਹੀਂ ਦੇਣਾ, ਕਿਸੇ ਨੂੰ ਪੀਣ ਨਹੀਂ ਦੇਣਾ ਪਾਣੀ ਤਾਂ।
ਸਲਫ ਐਕਸ ਤਾਂ ਮਿੱਟੀ ਨਾਲ ਮਾਂਜ ਲੈ।
ਹਾਂ ਮਿੱਟੀ ਨਾਲ ਜੇ ਜ਼ਮੀਨ, ਆਹ ਦੇਖ ਲੈ, ਆਹ ਦੇਖ ਲੈ, ਜੇ ਜੇ ਜ਼ਮੀਨ ਨਾਲ ਜੁੜਿਆ ਹੋਇਆ ਫਿਰ ਮਿੱਟੀ ਨਾਲ ਮਾਂਜ ਲੈ।
ਯਾਰ ਜਦੋਂ ਹੱਥਾਂ ਤੋਂ ਵੱਧ ਕੋਈ ਦੁੱਧ ਤਾਂ ਹੈ,
ਹਾਂ ਹਾਂ ਸਲਫ ਐਕਸਲ ਭਾਈ ਹੈਗਾ ਮੇਰੇ ਲਵੇ, ਦੇ ਦਿੰਨਾ ਤੈਨੂੰ ਜੇ
ਹੱਥਾਂ ਤੋਂ ਵੱਧ।
ਹਾਂ ਹਾਂ
ਕਹਿਣਾ ਫੜਾ।
ਓਏ ਓਏ ਐਂ ਕਰੀ ਨਾ ਤੜਕਾ ਤੋਂ ਪਹਿਲਾਂ ਮੈਂ ਫੜਾਵਾਂ ਤੇ ਮੈਂ ਦੇਵਾਂ ਤੈਨੂੰ ਦੁੱਧ ਲੈ, ਹੁਣ ਕਹਿੰਦਾ ਮੈਂ ਦੇਵਾਂ ਤੈਨੂੰ ਸਰਫ ਲੈ।
ਹੁਣ ਮੇਰੀ ਗੱਲ ਸੁਣ।
ਭੈਣ ਦੀ ਮੇਰੀ ਗੰਡੂ ਵਾਲਾ ਮਨੋਜ ਤੂੰ।
ਗੰਡੂ ਵਾਲਾ ਮਨੋਜ ਕੌਣ ਹੈ ਬਈ?
ਸਨਾਮ ਦੁਕਾਨ ਆ ਉਹਦੀ ਕਰਿਆਨੇ ਦੀ, ਸਾਡਾ ਸਾਰਾ ਪਿੰਡ ਉਸੇ ਦੀ ਲਿਆਉਂਦਾ ਸੌਦਾ। ਅਸੀਂ ਤਾਂ ਕਦੇ ਲਿਆਂਦਾ ਨਹੀਂ ਪਰ।
ਹੁਣ ਸਤਨਾਮ ਨੇ ਪਾਣੀ ਪੀਣਾ ਸੀ, ਹੁਣ ਪਾਣੀ ਇਹ ਚ ਗਿਆ ਮੁੱਕ। ਜੇ
ਪਾਣੀ ਹੈਗਾ ਯਾਰ, ਉਹ ਖੇਡਦਾ ਕਿੰਨੀ ਪਈ ਆ ਜੇ ਭੈਣ ਦਾ ਸਾਰਾ ਹਮੀਰਗੜ੍ਹ ਡਬੋਲਾ ਚਾ।
ਨਾ ਉੱਪਰੋਂ ਮੰਗਦਾ ਬਰਫ ਵਾਲਾ।
ਹੈ
ਇਹ ਕੋਲ ਆਪ ਤੂੰ
ਬਰਫ ਦਾ ਫਿਰ ਭੰਨਣੀ ਪਊ।
ਨਾ ਆ ਕਦੋਂ?
ਬਈ ਹੁਣ ਤੂੰ ਹਾਂ ਤੂੰ ਕਿੱਥੋਂ ਲਿਆਇਆ ਸਿੱਲੀ?
ਓਏ ਆਹ ਬਰਫ
ਮੈਨੂੰ ਤਾਂ ਕਹਿਣਾ ਤੂੰ
ਛਿੱਲੀ ਫਰਿੱਜ ਦਾ ਜਿਹੜੇ ਦਾ ਫਰਿੱਜ ਨੇ ਭੈਣ ਦੇ ਯਾਰ ਕੋਠਿਆਂ ਜਿਹੜੇ ਜਿਹੜੇ
ਹਾਂ
ਗਾਲਾਂ ਦੇਈ ਜਾਂਦੇ ਉਹ ਬੰਨ ਕੇ।
ਇਹਦਾ ਟੀਨ ਲਾ ਦੂ, ਟੀਨ ਲਾ ਦੀ ਬਾਈ ਓਏ,
ਨਾ
ਬੀਪ ਲਾ ਦੀ ਓਏ।
ਨਾ ਮੈਨੂੰ ਤਾਂ ਯਾਰ ਸੱਤੇ ਆਏ ਨਹੀਂ ਸਮਝ ਆਈ ਵੀ ਆਹ ਪਾਣੀ ਕਾਹਤੋਂ ਡੋਲਿਆ ਬਿਨਾਂ ਗੱਲ ਤੋਂ।
ਇਹ ਯਾਰ ਕਿੰਨਾ ਕੁ ਕਿੰਨਾ ਕੁ ਡੁੱਲ ਗਿਆ ਫਿਰ?
ਇਹ ਇਸੇ ਪਾਣੀ ਨੂੰ
ਸੌ ਐਮ ਐਲ ਪਾਣੀ ਹੋਣਾ ਨਹੀਂ ਇਹ।
ਹੈ
ਸੌ ਐਮ ਐਲ ਨੂੰ ਇਹ ਤਰਸੋਂਗੇ।
ਹਾਂ ਆ ਸੌ ਐਮ ਐਲ ਨੂੰ ਇਹ ਤਰਸੇਗਾ ਤੂੰ।
ਐਸ ਵਾਈ ਐਲ ਦਾ ਰੌਲਾ ਜਿਹੜਾ ਬਹੁਤ ਵੱਡਾ ਹੈ।
ਆਹੋ ਹਾਂ
ਹਾਂ, ਕਿੱਡਾ ਮੁੱਦਾ ਚੱਲ ਰਿਹਾ ਵੀ ਪਾਣੀ ਨਹੀਂ ਦੇਣਾ ਹਰਿਆਣੇ ਨੂੰ, ਤੂੰ ਪਾਣੀ ਡੋਲੀ ਜਾਂਦਾ।
ਬੀਬੀਐਮ ਨਾਲ ਲੜਾਈ ਹੋ ਰਹੀ ਹੈ ਸਿੱਧੀ ਭਗਵੰਤ ਮਾਨ ਦੀ।
ਰਾਜੇ ਵਾਲਾ ਭਾਈ ਦੀ।
ਯਾਰ ਬੀ ਯਾਰ ਬੀਬੀਐਨ ਤਾਂ ਜੋ ਜਿਹੜਾ ਮਰਜ਼ੀ ਹੋਵੇ
ਤੈਂ ਉਹ ਗੱਲ ਸੁਣੀ ਹੈ ਹੈ ਵੀ ਭੈਣ ਉਹਦੇ
ਬੀਬੀਐਮਬੀ ਇਸ਼ੂ,
ਹੈ।
ਥੱਲੇ ਬਹਿ ਕੇ ਬੀੜੀ ਪੀ ਜਾਂਦੇ।
ਬੀਬੀਐਮਬੀ
ਆਹੋ ਆਹੋ, ਉਹ ਕਹਿੰਦਾ ਐ ਕਿਉਂ ਬੋਲਦਾ?
ਉਹ ਕੀ ਉਹ ਕੀ ਸਿਸਟਮ ਹੈ?
ਕਹਿੰਦਾ ਇਹ ਬੋਲਣ ਵਾਲੀ ਗੱਲ ਆਈ
ਉਹਨਾਂ ਨਾਲ ਲੜਾਈ ਹੋ ਰਹੀ ਹੈ।
ਹਾਂ, ਪਤਾ
ਬੀੜੀ ਪੀਣਾ ਇਹਦਾ ਸਿਆਲ ਉੱਠੂਗਾ ਹੀ ਫਿਰ।
ਕੌਣ ਹੈ ਉਹ? ਖੜ ਜਾ।
ਪਾਣੀਆਂ ਦਾ ਮੁੱਦਾ ਆਪਣਾ ਉਹ।
ਅੱਛਾ, ਪਾਣੀਆਂ ਦੇ ਮੁੱਦੇ ਪਿੱਛੇ ਲੜਾਈ ਹੋ ਰਹੀ ਹੈ, ਤੂੰ ਉਰੇ ਡੋਲੀ ਜਾਂਦਾ
ਹਾਂ, ਐਸ ਵਾਈ ਐਲ ਦਾ ਰਿਕਾਰਡ ਹੈ ਸਾਰਾ।
ਪਾਣੀਆਂ ਦੇ ਮੁੱਦੇ ਉੱਤੇ ਬੋਲਦਾ ਹੀ ਨਹੀਂ ਕੋਈ, ਜਿਵੇਂ ਆਪਣਾ ਹੀ ਨਹੀਂ।
ਦਿਨੀ ਪਕਾਵਾਂਗੇ ਅੱਜ ਖਾੜਾ ਬਈ, ਦਿਨੀ ਚਕਾਵਾਂਗੇ ਅੱਜ ਟਾਫ।
ਹੈ। ਦਣੀ ਚਕਾਵਾਂਗੇ।
ਹੋਰ
ਲੈ ਵੀ ਪੇਗੜੀਆਂ ਗਈਆਂ ਆ, ਦਣੀ ਲਵਾ ਦਾਂਗੇ ਕੋਕ ਨਾਲ ਗੁਰੀ ਆ।
ਸੁਨੂੰ ਦਿਨੀ ਲਵਾ ਦੇਣੀ ਹੈ। ਗਿਰੀ ਪਕੌੜਾ
ਬਸ ਆ ਦੇਖੀ ਲੈ ਆ ਸੌ ਲੱਗੇ ਉਹ ਜਮਾ ਪਸ਼ੂ ਕੁਛ ਮਰਜੀ ਅੜ ਜੇ।
ਪਿੰਡ ਬੰਨਿਆ ਨਹੀਂ ਹਨਾ।
ਹਾਂ
ਗਿਰੀ ਗਿਰੀ ਗਿਰੀ।
ਨਾ ਇੱਥੇ ਬੈਠੋ ਬਸ,
ਲੈ ਸੱਤੇ ਆ ਜਾ ਇਸ਼ੂ।
ਚੱਲ
ਇਹ ਬਹਿ ਜਾਓ।
ਆ ਛੋਲੇ ਨੇ ਗਲਤ ਪਾ ਰੱਖੇ ਨਾ, ਕੱਲੀਆਂ ਗਿਰੀਆਂ ਅੱਡ ਜਾ।
ਲੈ ਵੀ ਆਪਾਂ ਹੁਣ ਕਰ ਲਈ। ਕੀ ਕਹਿਣਾ ਕੀ ਕਹਿਣਾ
ਇਹ ਦੱਸੇ ਇਹਨੂੰ ਮਾੜਾ।
ਆ ਛੋਲਿਆਂ ਚ ਗਿਰੀਆਂ ਪਾ ਰੱਖੇ ਨੇ, ਆ ਦੇ ਦੇਖੀ, ਇਹ ਅੱਡ ਅੱਡ ਚਾਹੀਦੀਆਂ ਤਾਂ ਹੋਰ ਫੇਰ ਹੀ ਮੂੰਹ ਬਦਲ ਜਾ ਭੱਜ।
ਵੀ ਕੱਲੀਆਂ ਵੀ ਕੱਲੀਆਂ ਗਿਰੀਆਂ ਅੱਡ।
ਆ ਚੋਕੇ ਖਾਣੀਆਂ ਪੈਣੀਆਂ ਹੁਣ। ਚਲੋ ਬਈ
ਠੀਕ ਹੈ ਬਾਈ।
ਝੋਕਾ ਤਾਂ ਮੈਂ ਦੇ ਦਿੰਦਾ।
ਹੋਰ ਮੈਂ ਯਾਰ ਹਰੇਕ ਗੱਲ ਤੇ ਇਹੀ ਗੱਲ ਹੁੰਦੀ ਹੈ।
ਹੁਣ ਕਹਿ ਦੇਣਗੇ ਹਰੇਕ ਗੱਲ ਸੱਤਾ ਹਨਾ ਵੀ ਸੱਤੇ ਗੱਲ ਕਰ ਜਦੋਂ ਹਟਦਾ ਨਹੀਂ ਬਈ ਸੱਤੇ।
ਹੋਰ ਹਟਦਾ ਨਹੀਂ ਫਿਰ, ਹੁਣ ਕਰਨਾ ਤਾਂ ਪਊ ਹੀਲਾ।
ਆ ਪੱਪੂ ਕੋਕ ਡੋਲੀ ਜਾਂਦਾ, ਇਧਰ ਉਹਦੀ ਲੜਾਈ ਹੋ ਰਹੀ ਹੈ।
ਲੈ ਬਈ ਸੀਨ ਕਰ ਲਈਏ।
ਗਰਮ ਹੈ, ਇਹ ਤਾਂ ਊਂ ਪਾਇਆ ਵੀ ਹਾਂ ਪੀ ਕੇ ਬੋਤਲ।
ਬਰਫ ਦੀ ਸਿੱਲੀ ਤਾਂ ਹੈਗੀ ਇਹਦੇ ਲਵੇ ਪੂਰੇ ਲਵੇ
ਤੂੰ ਰਹਿਣ ਦੇ, ਬੋਤਲਾਂ ਤੇਰੇ ਮੂੰਹ ਲਵਾਉਣੀਆਂ ਪੈਣਗੀਆਂ।
ਖੜਾ ਹੋਏ।
ਇਹਦੇ ਨਾਲ ਹਟ ਜਾ ਫਿਰ। ਹੈਂ, ਇਹਦੇ ਨਾਲੋਂ ਬੋਤਲ ਪਿਆਤੇ ਨੇ ਬੱਤੇ ਦੀ ਮਾਂ, ਬੋਤਲਾਂ ਤੇਰੇ ਮੂੰਹ ਲਵਾਉਣੀਆਂ ਪੈਣਗੀਆਂ।
ਕਹਿੰਦਾ ਬੋਤਲਾਂ ਤੇਰੇ ਊਂ ਲਵਾਉਣੀਆਂ ਪੈਣੀਆਂ ਤੈਨੂੰ ਕਹਿੰਦਾ ਸੱਚ।
ਇੰਨਾ ਛੱਲ ਕਿਹੜਾ ਹੁੰਦਾ ਉਹ?
ਲੈ ਲਾਓ ਕੈਮਰਾ।
ਐਮ ਐਸ ਐਮ
ਉਹ ਬੈਟਰੀ ਵੀ ਉਹਦੀ ਘੱਟੇ ਰਹਿੰਦੀ ਹੈ।
ਹਾਂ
ਉੱਨੀ ਪਰਸੈਂਟ ਹੈ ਮੈਨੂੰ ਲੱਗਦਾ ਹੈਗਾ, ਮੈਨੂੰ ਲੱਗਦਾ ਹੈਗਾ।
ਦੂਜਾ ਮੈਕ ਕਿਹਦੇ ਲਵੇ? ਮੈਂ ਲਾ।
ਇਹਨੇ ਤਾਂ ਯਾਰ ਇਹਨੇ ਇਹਨੇ ਤਾਂ ਛੇੜ ਕੇ ਪੰਗਾ ਲੈ ਲਿਆ।
ਹਾਂ।
ਬਾਈ ਕੀ ਕਰਦੀ ਸੀ ਤੂੰ ਐਡੀਟਿੰਗ?
ਹੈ ਬਾਈ।
ਐਡੀਟਿੰਗ ਕਰਦੀ ਸੀ ਬਾਈ ਤੂੰ ਵੀਡੀਓ ਦੀ ਐਡੀਟਿੰਗ? ਤੈਨੂੰ ਸੁਣ ਜਾਂਦਾ ਬਾਈ ਇੰਨੇ ਖੜਕੇ ਜਾ?
ਬਈ ਕੀਤੀ ਹੋਈ ਥੋੜਾ ਜਿਹਾ
ਇਹ ਅਸਲ 'ਚ ਵੀਰੇ ਆਪਾਂ ਨੂੰ ਦਿਖਾ ਰਹੀ ਹੈ ਵੀ ਮੈਂ ਐਡੀਟਿੰਗ ਕਰ ਰਹੀ ਹਾਂ।
ਨਹੀਂ ਬਈ ਨਹੀਂ
ਇਹ ਜਿੰਨੇ ਵੀ ਚੈਨਲ ਵਾਲੇ ਦੇਖ ਰਹੇ ਨੇ ਸਾਰੇ ਵੀਰੇ ਨੂੰ ਕੰਮ ਦਿਓ ਐਡੀਟਿੰਗ ਦਾ, ਇਹ ਤੋਂ ਪਰਫੈਕਟ ਕੋਈ ਐਡੀਟਿੰਗ ਨਹੀਂ ਹੋ ਸਕਦੀ।
ਨਹੀਂ
ਇਹ ਚੂ ਮੈਂ ਦੀ ਆਵਾਜ਼ ਉਹਦੀ ਲਾ ਦਿੰਦੀ ਹੈ।
ਕੰਨ ਵਾਲੇ ਤੇਜ਼ ਨੇ, ਕੰਨ ਵਾਲੇ ਤੇਜ਼ ਨੇ।
ਐਡਾ ਵੱਡਾ ਇਨਾਮ।
ਓ ਹੈਲੋ ਬਾਈ, ਸੀਨ ਕਰਦੇ ਆ ਉਰੇ।
ਆਮੀ ਬੋਲ ਬਈ, ਜੇ ਤੇਰਾ ਕਰੈਕਟਰ ਹੈ।
ਮੈਂ ਹੀ ਆ।
ਖੜਾ ਹੋ।
ਤੂੰ ਬੋਲਦਾ ਕਿਵੇਂ ਓਏ?
ਇਸ਼ ਬਾਈ, ਇਸ਼ ਬਾਈ ਆਵੇਂ ਬੋਲੀ, ਆਵੇਂ ਬੋਲੀ, ਤੇਰਾ ਕਰੈਕਟਰ ਹੈ ਤੇਰਾ।
ਹਾਂ ਸੀਨ ਹੈ ਹੈ ਬਾਈ, ਕਿਵੇਂ ਬਾਈ?
ਤੇ ਮੇਰੇ ਇੱਜ਼ਤ ਨੂੰ ਹੱਥ ਪਾਉਂਦਾ ਸੀ।
ਡਰਾ ਮੇਰਾ ਪੈਰੋਂ ਕੱਢ ਦੇ।
ਹਾਂ
ਕਿਉਂ ਆਇਆ ਸੱਤ ਤੋਂ ਅਸੀਂ ਤਾਂ ਦੋ ਤਿੰਨ ਵਾਰੀ ਸਕੀਮ ਪਾਈ ਆ, ਮੇਰੇ ਸਾਲ ਦੀ ਪੁੱਠੀ ਸਾਡੇ ਤੇ ਪੈ ਜਾਂਦੀ ਹੈ, ਸਾਥੋਂ ਬਣਦੀ ਨਹੀਂ ਗੱਲ।
ਇਹ ਐਂ ਕਰਨੀ ਤੇ ਐ ਚੱਕ ਕੇ ਐਂ ਇੰਨੇ ਕੀ ਕਰਨਾ ਬਸ।
ਹੋਰ
ਤੈਨੂੰ ਲੱਗਦਾ ਵੀ ਸਕੀਮ ਕੰਮ ਕਰੂ?
ਨਾ ਮੈਂ ਤਾਂ ਲੱਗੂ।
ਕੀ ਮੈਨੂੰ ਤੇ ਲੱਗੂਗੀ ਅਰ ਤੇਰੇ ਪਿੱਛੇ ਅਸੀਂ ਖੜੇ ਆ।
ਹਾਂ, ਮੋਢੇ ਨਾਲ ਮੋਢਾ ਲਾ ਕੇ।
ਦੇਖ ਲਓ ਕਿਤੇ ਉਹ ਕੰਮ ਨਾ ਕਰ ਦਿਓ ਵੀ ਹਾਂ ਜੰਗ।
ਜਵਾਨ ਹੈ ਇਹ, ਚਾਹੇ
ਹਾਂ,
ਮੈਨੂੰ ਪਤਾ ਹੀ ਹੈ ਤੇਰੀ ਜ਼ਬਾਨ, ਪਤਾ ਹੀ ਹੈ ਤੇਰੀ ਜ਼ਬਾਨ ਦਾ ਤਾਂ।
ਤਲਵਾਰਾਂ ਵਿੱਚ ਦੀ ਲੰਘ ਜੂ।
ਬਸ ਫਿਰ ਤੂੰ ਕ- ਜਾ ਕੇ ਆ ਗਿਆ ਹੁਣ ਉੱਥੇ ਬੈਠਾ ਦੇਗਾ।
ਉਹ ਤਾਂ ਮੈਂ ਕੋਈ ਨਾ ਆਪੇ ਹੀ ਦੇਖੂੰਗੀ, ਦਿਮਾਗ ਲੜਾਉਂਗੀ, ਕੱਲੀ ਬਹਿ ਕੇ ਸੋਚੂੰਗੀ, ਰਾਇ ਸਲਾਹ ਲਊਂਗੀ ਆਪਦੇ ਦਿਮਾਗ ਦੀ।
ਹਾਂ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਆਹੀ ਗੱਲ ਮੇਰੇ ਦਿਮਾਗ 'ਚ ਆਈ ਤੀ, ਪਰ ਮੈਂ ਬੋਲਿਆ ਨਹੀਂ।
ਤੇਰੇ ਦਿਮਾਗ 'ਚ ਤਾਂ ਉਹਦੀ ਆਉਂਦੀਆਂ ਨੇ ਜਦੋਂ ਕੋਈ ਹੋਰ ਗੱਲ ਹੁੰਦੀ ਆ।
ਓਏ
ਮੇਰੀ ਗੱਲ ਸੁਣੋ, ਉਹ ਤਾਂ ਗੱਲ ਮੈਂ ਬਾਅਦ 'ਚ ਦੇਖੂੰ, ਪਹਿਲਾਂ ਜਿਹੜਾ ਵਾਅਦਾ ਕੀਤਾ ਉਹ ਪੂਰਾ ਕਰ। ਮੇਰੀ ਕਣਕ ਸਿੱਟ ਕੇ ਆ।
ਮੇਰੀ ਗੱਲ ਸੁਣ, ਹੋਰ ਗੁਰ ਮੈਥੋਂ।